ਪੰਜਾਬ ਦੇ ਕੈਬਨਿਟ ਮੰਤਰੀ ਅਤੇ ਵਿਧਾਇਕ ਆਪਣੇ ਰਹਿੰਦੇ 2.5 ਸਾਲਾਂ ਦੇ ਕਾਰਜਕਾਲ 'ਚ ਆਮ ਜਨਤਾ ਦੀਆਂ ਸੁੱਖ ਸਹੂਲਤਾਂ ਲਈ ਦੁਹਾਈ ਦੇ ਰਹੇ ਨੇ ਅਤੇ ਪੰਜਾਬ ਦੀ ਭਲਾਈ ਲਈ ਸਕੀਮਾਂ ਬਣਾਉਣ ਦੇ ਦਾਅਵੇ ਕਰ ਰਹੀਆਂ ਨੇ। ਬਠਿੰਡਾ 'ਚ ਵੀ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਅਤੇ ਬਠਿੰਡਾ ਤੋਂ ਕਾਂਗਰਸ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਠਿੰਡਾ 'ਚ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਉਣ ਲਈ ਇੱਕ ਕਮੇਟੀ ਦਾ ਗਠਨ ਕੀਤਾ, ਜਿਸ ਬਾਰੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ।
ਸਾਹਿਬ, ਅੱਜ ਬਠਿੰਡੇ ਸ਼ਹਿਰ ਦੇ ਜਿੰਨੇ ਵੀ ਗੁਰੂ ਘਰ, ਉਹਨਾਂ ਦੀਆਂ ਜਿਹੜੀਆਂ ਕਮੇਟੀਆਂ, ਉਹਨਾਂ ਦੇ ਪ੍ਰਧਾਨ ਔਰ ਜਿੰਨੀਆਂ ਵੀ ਮੰਦਿਰ ਕਮੇਟੀਆਂ, ਜਿੰਨੇ ਵੀ ਮੁਸਲਮਾਨ ਭਾਈਚਾਰੇ ਦੀਆਂ ਮਸੀਤਾਂ ਹੈ ਜਾਂ ਕੋਈ ਕ੍ਰਿਸਚਨ ਬਰਾਦਰੀ ਹੈ, ਅਸੀਂ ਸਾਰੇ ਧਰਮਾਂ ਦੇ ਲੋਕ ਔਰ ਵੱਖਰੇ ਵੱਖਰੇ ਜਿਨ੍ਹਾਂ ਦੀ ਅਕੀਦੇ ਹੈ, ਅਸੀਂ ਇਕੱਠੇ ਹੋਏ ਸੀ, ਕਿਉਂਕਿ ਇਸ ਸਾਲ ਗੁਰੂ ਨਾਨਕ ਦੇਵ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਉਤਸਵ ਹੋਣ ਜਾ ਰਿਹਾ ਹੈ ਔਰ ਕਿਸ ਅਕੀਦਤ ਨਾਲ, ਕਿਸ ਸ਼ਿੱਦਤ ਨਾਲ, ਕਿਸ ਅਕੀਦੇ ਨਾਲ ਔਰ ਕਿਸ ਕਸਰਤ ਨਾਲ ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਮਨਾਵਾਂਗੇ। ਅਸੀਂ ਇੱਕ ਕਮੇਟੀ ਜਿਹੜੀ ਹੈ, ਇੱਕ ਕਮੇਟੀ ਨੂੰ ਤਸ਼ਕੀਲ ਦਿੱਤਾ ਹੈ, ਜਿਹਦੇ 'ਚ ਸਾਰੇ ਫਿਰਕਿਆਂ ਦੇ ਲੋਕ ਇਕੱਠੇ ਹੋਣਗੇ ਔਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋ ਇਨਸਾਨੀਅਤ ਵਾਸਤੇ ਸੁਨੇਹਾ ਹੈ, ਚਾਹੇ ਉਹ ਭਾਈਚਾਰੇ ਦਾ ਹੈ, ਚਾਹੇ ਉਹ ਯਕਜਹਿਤੀ ਦਾ ਹੈ, ਔਰ ਉਹਨਾਂ ਦੇ ਅਹਿਕਾਮਾਤ ਤੇ ਅਸੀਂ ਕਿਵੇਂ ਅਮਲ ਕਰ ਸਕਦੇ ਹਾਂ। ਇਕੱਲਾ ਇਹ ਪ੍ਰਕਾਸ਼ ਉਤਸਵ ਮਨਾਉਣਾ ਨਹੀਂ, ਬਲਕਿ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਕਿਵੇਂ ਇਖਤਿਆਰ ਕਰਨਾ ਹੈ, ਸ਼ਹਿਰ ਨੂੰ ਕਿਸ ਤਰ੍ਹਾਂ ਸਜਾਉਣਾ ਹੈ, ਸ਼ਹਿਰ ਨੂੰ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਔਰ ਬਠਿੰਡੇ ਸ਼ਹਿਰ ਦੇ ਲੋਕ ਇਹ ਅਜ਼ਮ ਲੈਣਗੇ ਕਿ ਬਾਬਾ ਜੀ ਦੇ ਪ੍ਰਕਾਸ਼ ਉਤਸਵ ਤੇ ਅਸੀਂ ਸ਼ਹਿਰ ਦੇ ਵਿੱਚ ਰੁੱਖ ਲਾਉਣੇ ਹੈ, ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ ਹੈ, ਅਸੀਂ ਔਰਤ ਜ਼ਾਤ ਨੂੰ ਇੱਜ਼ਤ ਦੇਣੀ ਹੈ, ਅਸੀਂ ਆਪਣਾ ਭਾਈਚਾਰਾ ਬਰਕਰਾਰ ਰੱਖਣਾ ਹੈ। ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋ ਸੁਨੇਹਾ ਹੈ, ਇਸ ਤਮਾਮ ਇਸ ਇਲਾਕੇ ਦੇ ਲੋਕਾਂ 'ਚ ਲੈ ਕੇ ਕਿਵੇਂ ਜਾਈਏ। ਔਰ ਇਹ ਜਿਹੜੀ ਕਮੇਟੀ ਜਾਂ ਇਹ ਜਿਹੜਾ ਸਾਲ ਹੈ ਜਿਹਦੇ 'ਚ ਜਸ਼ਨ ਅਸੀਂ ਮਨਾਵਾਂਗੇ, ਇਹ ਰਾਜਨੀਤੀ ਤੋਂ ਬਾਲਾਤਰ ਹੋ ਕੇ, ਰਾਜਨੀਤੀ ਤੋਂ ਉੱਚੇ ਉੱਠ ਕੇ ਸਾਰੇ ਧਰਮਾਂ ਦੇ, ਸਾਰੀਆਂ ਕੋਈ ਸਿਆਸੀ ਤਾਂ ਕਈ ਵਾਰੀ ਇੱਕ ਦੂਜੇ ਨਾਲ ਇਖਤਲਾਫਾਤ ਹੋ ਜਾਂਦੇ ਆ, ਪਰ ਅਸੀਂ ਹਿੰਦੁਸਤਾਨੀਅਤ, ਪੰਜਾਬੀਅਤ ਔਰ ਜਿਹੜਾ ਸਾਡਾ ਹਿੰਦੁਸਤਾਨ ਦਾ ਸੈਕੂਲਰਿਜ਼ਮ ਦਾ ਨਾਅਰਾ ਹੈ, ਉਹਦੇ ਤੇ ਮੈਨੂੰ ਕਿਸੇ ਵੀ ਬੰਦੇ ਤੇ ਸ਼ੱਕ ਸ਼ੁਬਾ ਨਹੀਂ ਹੈ। ਸੋ ਅੱਜ ਇਹ ਬੜੀ ਖੁਸ਼ਕਿਸਮਤੀ ਹੈ ਕਿ ਸਾਡੇ ਨਾਲ ਗਿੱਦੜਬਾਹਾ ਤੋਂ ਸਾਡੇ ਜਿਹੜੇ ਐਮਐਲਏ ਰਾਜਾ ਵੜਿੰਗ ਸਾਹਿਬ, ਉਹ ਵੀ ਸਾਡੇ ਨਾਲ ਹਾਜ਼ਰ ਹੈ। ਔਰ ਅਸੀਂ ਸਾਰੇ ਬਠਿੰਡੇ ਸ਼ਹਿਰ ਦੇ ਲੋਕ ਇਸ ਗੱਲ ਤੇ ਅਸੀਂ ਇੱਕ ਪਲੇਟਫਾਰਮ ਤੇ ਖੜ੍ਹੇ ਹਾਂ, ਮੁਤਫਿਕ ਹਾਂ ਕਿ ਬਾਬਾ ਜੀ ਦਾ ਸੁਨੇਹਾ ਜਿਹੜਾ ਹੈ, ਇਹ ਪੰਜਾਬ ਤੋਂ ਬਾਹਰ ਜਾਣਾ ਚਾਹੀਦਾ ਹੈ, ਇਹ ਦੁਨੀਆ 'ਚ ਜਾਣਾ ਚਾਹੀਦਾ ਹੈ।
ਨਾਲ ਹੀ ਉਹਨਾਂ ਧਾਰਾ 370 ਹਟਾਏ ਜਾਣ ਤੋਂ ਬਾਅਦ ਭਾਰਤ ਪਾਕਿਸਤਾਨ 'ਚ ਬਣੇ ਤਲਖੀ ਵਾਲੇ ਰਿਸ਼ਤਿਆਂ ਅਤੇ ਕਰਤਾਰਪੁਰ ਲਾਂਘੇ ਤੇ ਇਸ ਦਾ ਅਸਰ ਨਾ ਪੈਣ ਤੇ ਆਪਣੀ ਪ੍ਰਤੀਕਿਰਿਆ ਦਿੱਤੀ। ਨਾਲ ਹੀ ਕਿਹਾ ਕਿ ਦੁਨੀਆ ਭਰ ਦੇ ਦੇਸ਼ ਭਾਰਤ ਦੇ ਨਾਲ ਖੜ੍ਹੇ ਨੇ, ਪਾਕਿਸਤਾਨ ਨੂੰ ਇਸ ਮਾਮਲੇ 'ਚ ਕਿਸੇ ਦਾ ਸਾਥ ਨਹੀਂ ਮਿਲਿਆ।
ਸਾਹਿਬ, ਮੇਰੀ ਤਾਂ ਕੋਈ ਹੈਸੀਅਤ ਨਹੀਂ ਹੈ ਜਾਂ ਔਕਾਤ ਨਹੀਂ ਹੈ ਕਿ ਮੈਂ ਇਹ ਦੱਸ ਸਕਾਂ ਕਿ ਇਹਦੀ ਰਫ਼ਤਾਰ ਮੱਧਮ ਹੈ ਕਿ ਤੇਜ਼ ਹੈ, ਪਰ ਮੈਂ ਪਾਕਿਸਤਾਨ ਦੇ ਫੋਰਨ ਮਿਨਿਸਟਰ ਸ਼ਾਹ ਮਹਿਮੂਦ ਕੁਰੈਸ਼ੀ ਸਾਹਿਬ ਦਾ ਮੈਂ ਸਟੇਟਮੈਂਟ ਪੜ੍ਹਿਆ ਸੀ, ਮੈਂ ਉਹਨਾਂ ਦੀ ਟੀਵੀ ਤੇ ਵੀ ਬਾਈਟ ਸੁਣੀ ਸੀ ਕਿ ਪਾਕਿਸਤਾਨ ਨੇ ਜੋ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਜੋ ਉਹਨਾਂ ਨੇ ਕਮਿਟਮੈਂਟ ਕੀਤੀ ਹੈ, ਆਪ ਨੇ ਫਰਮਾਇਆ ਕਿ ਅਸੀਂ ਉਸ ਕਮਿਟਮੈਂਟ ਤੇ ਖੜ੍ਹੇ ਹਾਂ ਔਰ ਪੂਰੇ ਉਤਰਾਂਗੇ। ਮੈਨੂੰ ਕੋਈ ਐਸਾ ਖਦਸ਼ਾ ਨਹੀਂ ਹੈ ਕਿ ਉਹ ਕਮਿਟਮੈਂਟ ਤੋਂ ਭੱਜਣਗੇ। ਬਹਰਹਾਲ, ਅੱਗੇ ਕੀ ਹੋਏਗਾ, ਇਹ ਮੈਂ ਕੋਈ ਜੋਤਸ਼ੀ ਨਹੀਂ ਹੈ, ਪੇਸ਼ਨਗੋਈ ਨਹੀਂ ਕਰ ਸਕਦਾ, ਪਰ ਮੇਰਾ ਦਿਲ ਮੰਨਦਾ ਹੈ ਕਿ ਇਹ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋ ਸੁਨੇਹਾ ਹੈ, ਇਹ ਪਾਕਿਸਤਾਨ 'ਚ ਵੀ ਓਨੀ ਅਹਿਮੀਅਤ ਰੱਖਦਾ ਜਿੰਨੀ ਕਿ ਹਿੰਦੁਸਤਾਨ 'ਚ ਰੱਖਦਾ ਹੈ। ਔਰ ਖਾਸ ਕਰਕੇ ਕਿਸੇ ਪਾਕਿਸਤਾਨੀ ਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਹੋਣਾ ਚਾਹੀਦਾ ਕਿ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਤੇ ਦੀਦਾਰ ਜਿਹੜੇ ਹੈ, ਉਹ ਉਹਨਾਂ ਬਾਬਾ ਨਾਨਕ ਨਾਮ ਲੇਵਾ ਉਹ ਆ ਜਾ ਸਕਣ। ਸੋ ਮੈਂ ਆਸ ਕਰਦਾ ਕਿ ਜਿਹੜਾ ਫੋਰਨ ਮਿਨਿਸਟਰ ਨੇ ਜੋ ਵੀ ਬਿਆਨ ਦਿੱਤਾ ਹੈ, ਉਸ ਬਿਆਨ ਤੇ ਖਰੇ ਉਤਰਨਗੇ ਸਰ।
Bureau report, Vision Punjab TV.